ਅਸੀਂ BJP ਨੂੰ।
ਅੱਛਾ ਜੀ, ਕਿਉਂ?
ਉਹ ਕੰਮ ਚੰਗੇ ਕਰਦਾ ਮੋਦੀ।
ਹੋਰ ਪਾਰਟੀਆਂ ਨਹੀਂ ਵਧੀਆ ਲੱਗਦੀਆਂ?
ਨਾ, ਹੋਰ ਨਹੀਂ ਵਧੀਆ। ਇਹਨੇ ਸਾਲੇ ਨੇ ਕਾਂਗਰਸ ਨੇ ਨੁਕਸਾਨ ਕਰਿਆ ਤਾਂ ਉਹ ਅਕਾਲੀਆਂ ਦਾ ਦਰਬਾਰ ਸਾਹਿਬ ਢਾਤਾ ਤਾ।
ਜਿਵੇਂ ਹੁਣ ਆ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਹੈ ਸੁਖਬੀਰ ਬਾਦਲ, ਕਹਿੰਦਾ ਪੰਜਾਬ ਬਚਾਉਣਾ ਹੈ।
ਉਹ ਫਿਰ ਇਕੱਠੇ ਹੋ ਗਏ ਫਿਰ ਪਾ ਦੇਂਗੇ।
ਹਾਂਜੀ।
ਜਿਹੜਾ ਜੇ ਇਕੱਠੇ ਹੋ ਗਏ ਦੋਹੇ ਫਿਰ ਪਾ ਦੇਂਗੇ ਵੋਟ ਅਕਾਲੀਆਂ ਨੂੰ।
ਨਹੀਂ, ਅਕਾਲੀ ਦਾ ਭਾਜਪਾ ਨੂੰ ਹੀ ਜਾਣੀ ਹੈ।
ਹਾਂ।
ਭਗਵੰਤ ਮਾਨ ਦੇ ਕੰਮ ਨਹੀਂ ਵਧੀਆ ਲੱਗੇ?
ਨਾ, ਉਹ ਨਹੀਂ ਠੀਕ ਹੈ। ਉਹ ਸਾਲਾ ਤੀਵੇਂ ਦਾ ਹਜ਼ਾਰ ਰੁਪਏ ਨਹੀਂ ਪਾਇਆ ਉਹਨੇ। ਰਾਹੁ ਚੱਡੇ ਦੇ ਕਿੰਨਾ ਪੈਸਾ ਲਾਇਆ ਉਹਦੇ ਆਪਣੇ ਪੰਜਾਬ ਦਾ, ਉਹ ਸਾਲਾ ਕਿ ਊਂ ਲਾਤਾ ਸਾਲੇ ਨੇ।
ਹੂੰ।
ਤੀਹ ਬੰਦੇ ਤਿਆਰ ਬੈਠੇ ਟੁੱਟਣ ਨੂੰ
ਆਪਣੇ ਵਾਲੇ, ਪੰਜਾਬ ਵਾਲੇ।
ਪੰਜਾਬ ਵਾਲੇ ਵੀ। ਉਹ ਸਾਲਾ BJP ਜਾਊ, ਇਹ ਭਗਵੰਤ ਮਾਨ।
ਅੱਛਾ, ਗੱਲ ਹੋਈ ਵੀ ਹੈ।
ਇਹ ਨਹੀਂ ਪਤਾ ਸਾਨੂੰ, ਇਹਨਾਂ ਨੂੰ ਦੱਸਤੀ ਗੱਲ। ਉਹ ਤਿਆਰ ਬੈਠਾ ਮੋਦੀ ਜਾਣ ਨੂੰ, ਤੀਹ ਐਮਐਲਏ ਟੁੱਟਣ ਨੂੰ ਤਿਆਰ ਨੇ ਉਰੇ ਪੰਜਾਬ 'ਚ।
ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਤੁਸੀਂ ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਹੋ?
ਅਸੀਂ BJP ਨੂੰ।
ਅੱਛਾ ਜੀ, ਕਿਉਂ?
ਉਹ ਕੰਮ ਚੰਗੇ ਕਰਦਾ ਮੋਦੀ।
ਅੱਛਾ ਜੀ।
ਹਾਂ।
ਨਹੀਂ, ਹੋ- ਹੋਰ ਪਾਰਟੀਆਂ ਨਹੀਂ ਵਧੀਆ ਲੱਗਦੀਆਂ?
ਨਾ, ਹੋਰ ਨਹੀਂ ਵਧੀਆ। ਇਹਨੇ ਸਾਲੇ ਨੇ ਕਾਂਗਰਸ ਨੇ ਨੁਕਸਾਨ ਕਰਿਆ ਤਾਂ ਉਹ ਅਕਾਲੀਆਂ ਦਾ ਦਰਬਾਰ ਸਾਹਿਬ ਢਾਤਾ ਤਾ।
ਨਹੀਂ, ਜਿਵੇਂ ਹੁਣ ਆ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਹੈ ਸੁਖਬੀਰ ਬਾਦਲ, ਕਹਿੰਦਾ ਪੰਜਾਬ ਬਚਾਉਣਾ ਹੈ।
ਉਹ ਫਿਰ ਇਕੱਠੇ ਹੋ ਗਏ ਫਿਰ ਪਾ ਦੇਂਗੇ।
ਹਾਂਜੀ।
ਜਿਹੜਾ ਜੇ ਇਕੱਠੇ ਹੋ ਗਏ ਦੋਹੇ ਫਿਰ ਪਾ ਦੇਂਗੇ ਵੋਟ ਅਕਾਲੀਆਂ ਨੂੰ।
ਨਹੀਂ, ਅਕਾਲੀ ਦਾ ਭਾਜਪਾ ਨੂੰ ਹੀ ਜਾਣੀ ਹੈ।
ਹਾਂ।
ਅੱਛਾ ਜੀ।
ਜੇ ਇਕੱਠੇ ਹੋ ਗਏ ਫਿਰ ਜਿਹਨੂੰ ਪ- ਜਿਹੜਾ ਖੜੂਗਾ ਕੈਂਡੀਡੇਟ ਉਹਨੂੰ ਪਾ ਦੇਂਗੇ।
ਭਗਵੰਤ ਮਾਨ ਦੇ ਕੰਮ ਨਹੀਂ ਵਧੀਆ ਲੱਗੇ?
ਨਾ, ਉਹ ਨਹੀਂ ਠੀਕ ਹੈ।
ਹੂੰ।
ਉਹ ਸਾਲਾ ਤੀਵੇਂ ਦਾ ਹਜ਼ਾਰ ਰੁਪਏ ਨਹੀਂ ਪਾਇਆ ਉਹਨੇ।
ਉਹ ਕਹਿੰਦਾ ਪਾਉਂਗਾ ਅੱਗੇ ਮੈਂ।
ਨਾ, ਹੁਣ ਕੀ ਦੁਬਾਰਾ ਭੈ- ਸਾਲ ਕਰਿਆ ਗਿਆ ਫਿਰ ਪਾ ਦੂ।
ਹੂੰ। ਨਹੀਂ, ਉਹ ਕਹਿੰਦਾ ਵੀ ਮਾੜਾ ਜਿਹਾ ਅੱਗੇ ਪਾਉਂਗਾ, ਹਜੇ ਨਹੀਂ ਪਾਉਂਦਾ।
ਨਾ ਨਾ, ਉਹਦਾ ਤਾਂ ਕਹਿੰਦਾ ਜਦੇ ਪਾਉਂਗਾ, ਜਿੱਤੇ ਦੀ ਸਾਰ ਪਾਇਆ ਹੈ ਨਹੀਂ ਤਾਂ ਹੀ ਜਿੱਤਿਆ ਉਹ।
ਉਹ ਪੈਸੇ ਹੀ ਨਹੀਂ ਸੀ ਬਾਪੂ ਉਹਦੇ ਕੋਲ।
ਪੈਸੇ ਸਾਲਿਆਂ ਨੇ ਥੋੜਾ ਲੋਨ ਲਿਆ। ਰਾਹੁ ਚੱਡੇ ਦੇ ਕਿੰਨਾ ਪੈਸਾ ਲਾਇਆ ਉਹਦੇ ਆਪਣੇ ਪੰਜਾਬ ਦਾ, ਉਹ ਸਾਲਾ ਕਿ ਊਂ ਲਾਤਾ ਸਾਲੇ ਨੇ।
ਹੂੰ। ਅੱਛਾ ਜੀ।
ਰਾਤਾਂ ਜਾਂ ਵਿਆਹ ਕਰਿਆ, ਕਿੰਨਾ ਸਾਲੇ ਨੇ ਪੈਸਾ ਕਰੋੜਾਂ ਰੁਪਏ ਵੀ ਖਰਾਬ ਕਰਤਾ ਉੱਥੇ।
ਆਪਣੇ ਵਾਲੇ ਨੇ ਕਰਿਆ?
ਹੋਰ ਭਗਵੰਤ ਮਾਨ ਨੇ।
ਅੱਛਾ। ਨਹੀਂ, ਹੁਣ ਤਾਂ ਕਹਿੰਦਾ ਮੈਂ ਸਾਰਾ ਕੁਝ ਕਰੂੰਗਾ, ਬਿਜਲੀ ਮੁਫਤ, ਜੱਟਾਂ ਨੂੰ ਵੀ ਕਹਿੰਦਾ ਹੁਣ ਤਾਂ ਵਾਧੂ ਬਿਜਲੀ ਹੈ।
ਬਿਜਲੀ ਤਾਂ ਹੁਣ ਬਿਜਲੀ ਤਾਂ ਆਪਣੇ ਮੁਫਤ ਹੋ ਜਾਣੀ ਹੈ, ਸੈਂਟਰ ਨੇ ਕਰ ਦੇਣੀ ਹੈ।
ਮੋਦੀ ਕਰੂ?
ਹਾਂ।
ਨਹੀਂ, ਉਹ ਕਹਿ ਰਿਹਾ, ਕਹਿੰਦਾ ਵੀ ਮੇਰੇ ਕਿਸਾਨਾਂ ਨੂੰ ਪੁੱਛ ਕੇ ਦੇਖੋ, ਕਹਿੰਦਾ ਬਿਜਲੀ ਪੂਰੀ ਆ।
ਨਾ, ਬਿਜਲੀ ਆਉ ਵਧੀਆ ਆਉਂਦੀ ਹੈ ਬਿਜਲੀ।
ਫਿਰ ਉਹ ਵਾ- ਗੱਲ ਵੀ ਮੰਨੋ ਨਾ ਫਿਰ।
ਹਾਂ, ਬਿਜਲੀ ਵਧੀਆ ਆਉਂਦੀ ਹੈ, ਮਾੜੀ ਨਹੀਂ ਆਉਂਦੀ।
ਹਾਂ ਜੀ।
ਬਿਜਲੀ ਪੂਰੀ ਆਉਂਦੀ ਹੈ, ਇਹ ਨੀ ਗੱਲ ਜਿਹੜੀ ਆ।
ਉਹ ਕਹਿੰਦਾ ਵੀ ਗਰੰਟੀਆਂ ਪੂਰੀਆਂ ਕਰ ਰਹੇ ਹਾਂ, ਪਰ ਹੌਲੀ ਹੌਲੀ ਕਰ ਰਹੇ ਹਾਂ।
ਪੈਨਸ਼ਨ ਕਹਿੰਦਾ ਪੱਚੀ ਸੌ, ਉਹ ਵੀ ਨੀ ਪਾਈ।
ਹੂੰ।
ਅੱਛਾ, ਤੀਵੇਂ ਦਾ ਹਜ਼ਾਰ ਰੁਪਇਆ ਨਹੀਂ ਪਾਇਆ ਉਹਨੇ।
ਪਾਊਗਾ, ਕਹਿੰਦਾ ਮੈਂ ਪਾਊਂਗਾ।
ਨਹੀਂ ਪਾ ਦੇਵੇ ਫੇਰ ਗੱਲ ਬਣੂਗੀ, ਐ ਨਹੀਂ ਮੰਨਦੇ ਲੋਕ, ਹੁਣ ਹੁਣ ਨੀ ਵੋਟ ਪੈਂਦੀ।
ਹੂੰ। ਅੱਛਾ।
ਉਹ ਵਿਆਹ ਆਪਣਾ ਵਿਆਹ ਕਰਾ ਲਵੇ ਵਾਲਾ ਕੋਈ ਬਹੁਤ ਹੈ। ਵਿਆਹ ਦਾ ਕਰਾਊ ਸਾਲਾ, ਇੱਕ ਦੋ ਹੋਰ ਕਰਾ ਲੂ, ਕਿਹੜਾ ਪੈਸਾ ਜ਼ੋਰ ਲੱਗਣਾ, ਗੌਰਮੈਂਟ ਦਾ ਹੀ ਪੈਸਾ ਹੈ।
ਸਾਰਿਆਂ ਦੇ ਹੀ ਹੋ ਗਏ ਕਹਿੰਦੇ ਨਾ ਇਹ ਤਾਂ।
ਹੋਰ ਆਹ ਸਾਲੇ ਕੋਈ ਇਹਦੇ ਨਾਭੇ ਕਿ ਨਹੀਂ ਵਿਆਹ ਹੈਗਾ, ਕੋਈ ਕਿਤੇ ਵਿਆਹ ਹੈਗਾ। ਕਈ ਨੇ ਵਿਆਹ ਕਰਾ ਲਏ ਸਾਲਿਆਂ ਨੇ, ਇੱਕ ਨੇ ਫਿਰਦੇ ਤੇ ਵਿਹਲੇ ਨਹੀਂ ਪਹਿਲਾਂ।
ਯਾਰ ਝਾੜੂ, ਜਦੇ ਝਾੜੂ ਦੀ ਸਰਕਾਰ ਬਣੀ ਆ, ਵਿਆਹ ਹੋ ਗਏ ਸਭ ਦੇ।
ਹੂੰ, ਇਹਦਾ ਚੋਰ ਆ ਭੈਣ ਚੋਦ, ਹੁਣ ਭਾਵੇਂ ਉੱਥੇ ਦਿੱਲੀ ਥੋੜਾ ਰੌਲਾ ਪੈਂਦਾ, ਪਾਰਟੀ ਚੋਰ ਆ।
ਹੂੰ। ਹੂੰ।
ਨਹੀਂ, ਹੁਣ ਤਾਂ ਕਹਿੰਦੇ ਵੀ ਸ਼ਾਇਦ ਬਹਾਲ ਹੋ ਜਵੇ ਕੇਜਰੀਵਾਲ।
ਨਹੀਂ ਹੁੰਦਾ, ਉਹ ਇੱਕ ਸਾਲਾ ਅਸਤੀਫਾ ਦੇ ਗਿਆ ਅੱਜ ਖਾਨੀ ਕੱਲ।
ਅੱਛਾ।
ਸੈਂਟਰ ਦਾ ਮੰਤਰੀ ਉਹਦਾ ਅਮ, ਕੇਜਰੀਵਾਲ ਦਾ ਅਸਤੀਫਾ ਦੇ ਗਿਆ ਇੱਕ।
ਹੂੰ। ਹੌਲੀ ਹੌਲੀ ਟੁੱਟਦੇ ਜਾ ਰਹੇ ਨੇ।
ਉਹਦਾ ਤੀਹ ਬੰਦੇ ਤਿਆਰ ਬੈਠੇ ਟੁੱਟਣ ਨੂੰ।
ਆਪਣੇ ਵਾਲੇ, ਪੰਜਾਬ ਵਾਲੇ?
ਪੰਜਾਬ ਵਾਲੇ ਵੀ।
ਅੱਛਾ ਜੀ, ਕੀ ਕਹਿੰਦੇ?
ਉਹ ਤਿਆਰ ਆ ਟੁੱਟਣ ਨੂੰ, ਆਹ ਵੋਟਾਂ ਦੇ ਬਾਅਦ ਪਟਾਕਾ ਪੈ ਜੂ।
ਵੋਟਾਂ ਤਾਂ ਪਹਿਲਾਂ ਪਵਾਓ ਨਾ, ਫਿਰ ਬਾਅਦ ਚ ਕੀ ਫਾਇਦਾ ਹੈ?
ਪਹਿਲਾਂ ਹੀ ਪੈ ਸਕਦਾ, ਕੋਈ ਬੜੀ ਗੱਲ ਨਹੀਂ।
ਅੱਛਾ, ਜੇ ਪਹਿਲਾਂ ਪੈ ਗਿਆ ਬਾਪੂ, ਫਿਰ ਤਾਂ ਬਹੁਤ ਖਲਬਲੀ ਮੱਚ ਜੂ।
ਹੂੰ। ਫੇਰ ਤਾਂ ਮਚੂ ਕਮਾਨ ਪੈ ਜੂ, ਫਿਰ ਤਾਂ ਪਾਰਟੀ ਖਤਮ ਹੈ। ਉਹ ਉਹ ਸਾਲਾ BJP ਜਾਊ, ਇਹ ਭਗਵੰਤ ਮਾਨ।
ਹੂੰ। ਅੱਛਾ, ਗੱਲ ਹੋਈ ਵੀ ਹੈ।
ਇਹ ਨਹੀਂ ਪਤਾ ਸਾਨੂੰ, ਇਹਨਾਂ ਨੂੰ ਦੱਸਤੀ ਗੱਲ
ਅੱਛਾ।
ਵੀ ਮੋਦੀ ਕਿ ਨਹੀਂ ਜਾਊਗਾ ਇਹ ਫਿਰ।
ਤੁਸੀਂ ਕਹਿ ਰਹੇ ਹੋ ਵੀ ਭਗਵੰਤ ਮਾਨ ਮੋਦੀ ਵੱਲ ਜਾ ਰਿਹਾ ਹੈ?
ਹਾਂ।
ਅੱਛਾ ਜੀ, ਤੁਹਾਨੂੰ ਬਾਪੂ ਬੜਾ ਪਤਾ ਭਾਜਪਾ ਬਾਰੇ।
ਨਾ ਨਾ, ਪਤਾ ਨਹੀਂ, ਸਾਡੇ ਪਾਸ ਖਬਰਾਂ ਉਹ ਦੇਖੀ ਤੇ ਹੋਰ ਆਪਾਂ ਨੂੰ ਕੀ ਪਤਾ।
ਅੱਛਾ, ਪੂਰਾ ਫੈਨ ਹੈ ਬਾਪੂ ਭਾਜਪਾ ਦਾ।
ਹਾਂ, ਹਾਂ। ਉਹ ਤਿਆਰ ਬੈਠਾ ਮੋਦੀ ਜਾਣ ਨੂੰ, ਤੀਹ ਐਮਐਲਏ ਟੁੱਟਣ ਨੂੰ ਤਿਆਰ ਨੇ ਉਰੇ ਪੰਜਾਬ 'ਚ।